ਜਿਹੜਾ ਇਹ ਕੈਂਪ ਲਗਾਇਆ ਗਿਆ ਹੈ, ਸ਼੍ਰੀ ਬਾਂਕੇ ਬਿਹਾਰੀ ਜੀ ਵੱਲੋਂ ਸਪੈਸ਼ਲੀ ਉਹਨਾਂ ਨੇ ਅਰੇਂਜ ਕਰਵਾਇਆ ਹੈ। ਬਹੁਤ ਅੱਛੀ ਤਰ੍ਹਾਂ ਉਹਨਾਂ ਨੇ ਬਹੁਤ ਅੱਛਾ ਅਰੇਂਜ ਕਰਾਇਆ। ਇਹ ਕੈਂਪ ਦੇ ਵਿੱਚ ਨਾੜੀ, ਅਸੀਂ ਦੋਨੋਂ ਨਾੜੀ ਵੈਦ ਹਾਂ, ਅਸੀਂ ਦੋ ਡਾਕਟਰ ਸਪੈਸ਼ਲ ਇਸ ਚੀਜ਼ ਵਾਸਤੇ ਆਏ ਹਾਂ ਕਿ ਇਹਦੇ ਵਿੱਚ ਪੇਸ਼ੈਂਟ ਦੇ ਨਾੜੀ ਥਰੂ ਵੀ, ਪਲਸ ਦੇ ਥਰੂ, ਰੇਡੀਅਲ ਪਲਸ ਕਹਿੰਦੇ ਆ ਉਹਨੂੰ, ਵੀ ਉੱਥੇ ਉਹਦਾ ਚੈੱਕ ਕੀਤਾ ਜਾਏਗਾ ਤੇ ਉਹਦੇ ਹਿਸਾਬ ਨਾਲ ਉਹਦੀ ਸਮੱਸਿਆ ਦੱਸੀਆਂ ਜਾਣਗੀਆਂ ਵੀ ਉਹਦੇ ਅੰਦਰ ਕੀ ਚੱਲ ਰਿਹਾ ਹੈ, ਸਰੀਰ ਦੇ ਵਿੱਚ ਕੀ ਹੈ। ਇਹ ਬਹੁਤ ਪੁਰਾਣੀ ਆਯੁਰਵੈਦਿਕ ਤੋਂ ਪਹਿਲਾਂ, ਮਤਲਬ ਜਦੋਂ ਮਾਡਰਨ ਥੈਰੇਪੀਜ਼ ਵਗੈਰਾ, ਮਾਡਰਨ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ। ਹੁਣ ਤਾਂ ਲੋਕੀ ਆਪ ਹੀ ਦੱਸਦੇ ਨੇ, ਬਟ ਅਸੀਂ ਪਲਸ ਦੇ ਥਰੂ ਚੈੱਕ ਕਰਦੇ ਹਾਂ ਵੀ ਦਿੱਕਤ ਕੀ ਹੈ, ਰੂਟ ਕੋਜ਼ ਕੀ ਹੈ, ਵੀ ਬੇਸਿਕਲੀ ਜੜ ਕੀ ਹੈ ਇਹਦੇ ਵਿੱਚ। ਉਸ ਜੜ ਦੇ ਅਕੋਰਡਿੰਗਲੀ ਇਹ ਟਰੀਟ ਕੀਤਾ ਜਾਂਦਾ ਹੈ। ਅਸੀਂ ਸਿੰਪਟੋਮੈਟਿਕਲੀ ਘੱਟ, ਪਹਿਲਾਂ ਜੜ ਦੇਖਦੇ ਹਾਂ ਵੀ ਜੜ ਕੀ ਹੈ, ਫਿਰ ਉਹ ਉਹਦੇ ਹਿਸਾਬ ਨਾਲ ਟਰੀਟ ਕੀਤਾ ਜਾਂਦਾ ਹੈ।
मैं स्पेशली लुधियाने से आया हूँ। <clears throat> Camp के तरफ से इनवाइट आया था कि हमने यहाँ पे लोकत के लिए कि यहाँ पे फ्री मेडिसिन देंगे और आयुर्वेदिक मेडिसिन देंगे। इसके अंदर हम नाड़ी परीक्षा करके यहाँ पे लोगों को जो दिक्कतें हैं वो बताते हैं कि क्या क्या उनको खाना पीना चाहिए और उसके हिसाब से उनकी दवाइयाँ दे रहे हैं फ्री दिन तीन दिन के लिए।
ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅੱਜ ਦੀ ਪੀੜ੍ਹੀ ਸਿਰਫ ਐਲੋਪੈਥੀ ਤੇ ਡਿਪੈਂਡ ਹੋ ਕੇ ਰਹਿ ਗਈ ਹੈ। ਉਹਨਾਂ ਨੂੰ ਭਾਰਤ ਦੀ ਪੁਰਾਣੀ ਪੱਧਤੀ, ਜਿਹੜੀ ਕਿ ਨਾੜੀ ਚਿਕਿਤਸਾ ਹੈ, ਉਹਦੇ ਬਾਰੇ ਕੋਈ ਗਿਆਨ ਨਹੀਂ ਹੈਗਾ। ਜਦੋਂ ਉਹ ਸੁਣਦੇ ਸੀ, ਪੁਰਾਣੇ ਸਮੇਂ ਦੇ ਵਿੱਚ ਵੈਦ ਨਾੜੀ ਚਿਕਿਤਸਾ ਦੇ ਦੁਆਰਾ ਇਲਾਜ ਕਰਦੇ ਸੀ, ਪਰ ਉਹਨਾਂ ਨੇ ਅੱਜ ਤੱਕ ਇਹ ਗੱਲਾਂ ਕਿਤਾਬਾਂ ਦੇ ਦੇ ਵਿੱਚ ਪੜ੍ਹੀਆਂ ਹਨ ਅਤੇ ਉਹਨਾਂ ਨੇ ਅੱਜ ਕੱਲ੍ਹ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਦੇਖੀਆਂ ਹਨ, ਪਰ ਉਹਨਾਂ ਨੇ ਕਦੇ ਵੀ ਇਹ ਚੀਜ਼ ਲਾਈਵ ਨਹੀਂ ਦੇਖੀ। ਕਲੱਬ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਭਾਰਤ ਦੀ ਪੁਰਾਣੀ ਆਯੁਰਵੇਦੀ ਪੱਧਤੀ ਦੇ ਨਾਲ ਉਹਨਾਂ ਨੂੰ ਜੋੜਿਆ।